ਡੱਲੇਵਾਲ ਜੋ ਕਿ ਕਿਸਾਨ ਆਗੂ, ਜਿਨ੍ਹਾਂ ਨੂੰ ਸਵੇਰ ਤੋਂ ਹੀ ਪੰਜਾਬ ਪੁਲਿਸ ਨੇ ਡਿਟੇਨ ਕੀਤਾ ਹੋਇਆ, ਤੇ ਕਿਸਾਨ ਆਗੂ ਜਿਹੜੇ ਅੰਦਰ ਮਿਲ ਕੇ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਕਾਫੀ ਦੇਰ ਤੋਂ ਗੱਲਬਾਤ ਹੋਈ। ਭਾਜੀ, ਕੀ ਨਾਮ ਆਪਣਾ?
ਅਮਰਜੀਤ ਸਿੰਘ ਰਾਣਾ, ਸੂਬਾ ਪ੍ਰਧਾਨ ਭਾਰਤੀ ਕਿਸਾਨ
ਰਾਣਾ ਸਾਹਿਬ, ਕੀ ਗੱਲਬਾਤ ਹੋਈ ਅੰਦਰ? ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲੇ ਹੋ ਕਿ ਸਵੇਰ ਤੋਂ ਡਿਟੇਨ ਕੀਤਾ ਹੋਇਆ, ਕਹਿੰਦੇ ਕਿ ਉਹ ਕੁਝ ਖਾ ਪੀ ਨਹੀਂ ਰਹੇ।
ਬਿਲਕੁਲ ਜੀ, ਉਹਨਾਂ ਨੇ ਐਲਾਨ ਕੀਤਾ ਸੀ ਕਿ ਆਮਰਨ ਅਨਸ਼ਨ ਜਿਹੜਾ ਆ, ਮਰਨ ਵਰਤ ਤੇ ਉਹ ਬੈਠਣਗੇ। ਉਹ ਬੈਠੇ ਆ ਜੀ, ਚਾਹੇ ਪੁਲਿਸ ਕਸਟਡੀ ਦੇ ਵਿੱਚ ਆ, ਚਾਹੇ ਉਹ ਬਾਰਡਰ ਤੇ ਹੁੰਦੇ, ਉਹਨਾਂ ਨੇ ਜੋ ਕਿਹਾ ਉਸੇ ਗੱਲ ਤੇ ਉਹ ਅਟਲ ਆ।
ਅੰਦਰ ਕੋਈ ਗੱਲਬਾਤ ਹੋਈ? ਕਿ ਕਾਫੀ ਪੁਲਿਸ ਅਧਿਕਾਰੀ ਸਵੇਰ ਤੋਂ ਉਹਨਾਂ ਨੂੰ ਮਨਾਉਣ ਤੇ ਲੱਗੇ ਹੋਏ ਕਿ ਆਪਣੀ ਤੁਸੀਂ ਅਮਰਨ ਅਨਸ਼ਨ ਛੱਡ ਦਿਓ।
ਦੇਖੋ, ਜਿਹੜੇ ਆਗੂ ਹੁੰਦੇ ਨਾ, ਜਿਨ੍ਹਾਂ ਨੇ ਸੋਚ ਕੇ, ਉਹਨਾਂ ਨੇ ਕੱਲ੍ਹ ਹੀ ਦੱਸ ਦਿੱਤਾ ਵੀ ਇਹ ਜਿਹੜਾ ਇਸ ਵੇਲੇ ਆਮਰਨ ਅਨਸ਼ਨ ਹੋਊਗਾ ਜੇ ਅੰਦੋਲਨ ਹੈ, ਇਹ ਵਿਕਣ ਵਾਲਾ ਨਹੀਂ। ਨਾ ਹੀ ਇਹ ਕਿਤੇ ਕੋਈ ਮੀਡੀਆ ਦੀ ਫੁਟੇਜ ਵਾਸਤੇ ਹੈ, ਨਾ ਹੀ ਸਾਨੂੰ ਐਂ ਲੱਗਦਾ ਕਿ ਅਸੀਂ ਕਿਸੇ ਲਈ ਬੈਠੇ ਹਾਂ, ਅਸੀਂ ਆਪਣੇ ਲਈ ਬੈਠੇ ਹਾਂ, ਸਾਡੇ ਲੋਕਾਂ ਦੀ ਗੱਲ ਹੈ ਤੇ ਜਿਹੜੀ ਅਸੀਂ ਗੱਲ ਕਰਾਂਗੇ ਮਰਨ ਤੱਕ, ਇਹ ਜਾਂ ਜਿੱਤਾਂਗੇ ਜਾਂ ਮਰਾਂਗੇ। ਇਹ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਤੇ ਉਹਦੇ ਤੇ ਅਟਲ ਹੈ।
ਹੁਣ ਅੰਦਰ ਕੁਝ ਗੱਲਬਾਤ ਹੋਈ ਉਹਨਾਂ ਨਾਲ? ਅੰਦਰ ਗਏ ਹੋ ਤੁਸੀਂ ਮਿਲਣ?
ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਪਰ ਸਾਰੀਆਂ ਅਸੀਂ ਹੁਣ ਆਪਦੀ ਮੀਟਿੰਗ 'ਚ ਜਾ ਕੇ ਦੱਸਾਂਗੇ ਔਰ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਲਗਾਤਾਰ।
ਕੋਈ ਵੱਡਾ ਐਲਾਨ ਹੋ ਸਕਦਾ ਆਉਣ ਵਾਲੇ ਦਿਨਾਂ 'ਚ?
ਹਾਂ, ਆਉਣ ਵਾਲੇ ਦਿਨਾਂ 'ਚ ਮੈਨੂੰ ਐਂ ਲੱਗਦਾ ਕਿ ਉੱਥੇ ਜਾ ਕੇ ਜਿਸ ਤਰ੍ਹਾਂ ਦਾ ਵੀ ਦੋਨੇ ਮੋਰਚਿਆਂ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਜੋ ਵੀ ਪ੍ਰੋਗਰਾਮ ਹੋਏਗਾ, ਜੋ ਡੱਲੇਵਾਲ ਸਾਹਿਬ ਦੀ ਗੱਲ ਉਹ ਦੱਸਾਂਗੇ, ਉੱਥੇ ਕੀ ਉਹਦੇ ਵਿੱਚੋਂ ਨਵੀਂ ਗੱਲ ਨਿਕਲਦੀ ਹੈ, ਉਹ ਅਸੀਂ ਪ੍ਰੈਸ ਕਾਨਫਰੰਸ ਵਿੱਚ ਐਲਾਨ ਕਰਦੇ ਹਾਂ।
ਕਹਿੰਦੇ ਉਹ ਜਿਸ ਸਮੇਂ ਉਠਾਇਆ ਗਿਆ ਸੀ, ਉਸ ਸਮੇਂ ਉਹਨਾਂ ਦੇ ਪੂਰੇ ਕੱਪੜੇ ਨਹੀਂ ਸੀਗੇ ਉਹਨਾਂ ਕੋਲ, ਗਰਮ ਕੱਪੜੇ ਨਹੀਂ ਸੀ ਅੰਦਰ। ਹੁਣ ਗਰਮ ਕੱਪੜੇ ਵਗੈਰਾ ਦਿੱਤੇ ਗਏ ਉਹਨਾਂ ਨੂੰ?
ਇਹ ਦੇਖੋ ਭਈ, ਸਰਕਾਰ ਦਾ ਪੱਧਰ ਦੇਖੋ ਵੀ ਕਿਸ ਪੱਧਰ ਤੱਕ ਡਿੱਗੀ ਹੋਈ ਹੈ, ਗਿਰੀ ਹੋਈ ਹੈ ਕਿ ਇੱਕ ਬਜ਼ੁਰਗ ਆਗੂ ਜਿਹਨੂੰ ਤੁਸੀਂ ਅੱਜ ਹੁਣ ਕਹਿ ਰਹੇ ਹੋ ਕਿ ਸਾਡੇ ਸਤਿਕਾਰਯੋਗ ਹੈ ਜੀ, ਇਹਨਾਂ ਦੀ ਤੇ ਸਿਹਤ ਵਾਸਤੇ ਪ੍ਰੋਬਲਮ ਸੀ, ਯਾਰ ਇਹਨਾਂ ਦੇ ਚੈੱਕਅਪ ਲਈ ਲੈ ਕੇ ਆਏ ਆ, ਤੇ ਤੁਸੀਂ ਸਵੇਰੇ 2:30 ਵਜੇ ਦੀ ਠੰਡ ਵਿੱਚ ਬਿਨਾਂ ਕੱਪੜਿਆਂ ਤੋਂ, ਬਿਨਾਂ ਚੱਪਲਾਂ ਤੋਂ, ਬਿਨਾਂ ਜੁੱਤੀ ਤੋਂ ਇੱਕ ਬਜ਼ੁਰਗ ਆਗੂ ਨੂੰ ਤੁਸੀਂ ਚੱਕ ਕੇ ਲੈ ਆਏ। ਉਸ ਵੇਲੇ ਸਿਹਤ ਦਾ ਖਿਆਲ ਨਹੀਂ ਆਇਆ? ਉਸ ਵੇਲੇ ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ? ਫਿਰ ਤੁਸੀਂ ਜੇ ਉਹਨਾਂ ਨੂੰ ਲੈ ਕੇ ਆਉਣਾ ਸੀ ਤੇ ਫਿਰ ਤੁਸੀਂ ਦਿਨ ਵੇਲੇ ਚੈੱਕਅਪ ਲਈ ਡਾਕਟਰ ਭੇਜ ਦਿੰਦੇ ਉੱਥੇ ਟੀਮ। ਸਿਰਫ ਇਹ ਦਿਖਾਵਾ, ਇਹ ਕਹਿਣ ਦੀਆਂ ਗੱਲਾਂ ਹੋਰ ਹੈ, ਕਰਨ ਦੀਆਂ ਹੋਰ ਹੈ। ਉਹ ਬਿਲਕੁਲ ਚੜ੍ਹਦੀ ਕਲਾ 'ਚ ਸੀ, ਹੁਣ ਵੀ ਚੜ੍ਹਦੀ ਕਲਾ 'ਚ ਹੈ। ਸਿਰਫ ਇਹ ਜਿਹੜਾ ਮਰਨ ਵਰਤ ਨੂੰ ਇਹਨਾਂ ਨੇ ਖਿੰਡਾਉਣ ਲਈ, ਲੋਕਾਂ ਨੂੰ ਜਿਹੜਾ ਖਿਲਾਰਨ ਵਾਸਤੇ ਜਾਂ ਦੁਚਿੱਤੀ 'ਚ ਪਾਉਣ ਵਾਸਤੇ ਇਹ ਸਾਰਾ ਕੁਝ ਕੀਤਾ, ਪਰ ਸਾਰਾ ਕੁਝ ਉਹਦੇ ਨਾਲ ਇਸ ਗੱਲ ਨਾਲੋਂ ਅੱਜ ਨਾਲੋਂ ਵੀ ਚੜ੍ਹਦੀ ਕਲਾ 'ਚ ਰਹੇਗਾ।
ਖਨੌਰੀ ਦੇ ਨੇੜੇ ਵੀ ਹੋਰ ਵੱਡੇ ਹਸਪਤਾਲ ਹੈ, ਉੱਥੋਂ ਦੂਰ ਲੁਧਿਆਣੇ ਲੈ ਕੇ ਆਣਾ, ਲੱਗਦਾ ਕਿ ਜਿਹੜੀ ਹੁਣ ਲਹਿਰ ਤੁਰਨੀ ਸੀਗੀ, ਜਿਹੜਾ ਉਹਨਾਂ ਨੇ ਅਨਸ਼ਨ ਰੱਖਿਆ ਸੀ, ਉਸ ਨੂੰ ਖਿੰਡਾਉਣ ਵਾਸਤੇ ਇਹ ਚੀਜ਼ਾਂ ਕੀਤੀਆਂ ਗਈਆਂ?
ਦੇਖੋ ਸਰ,
ਪਬਲਿਕ ਦੀਆਂ ਲੜਾਈਆਂ ਜਿਹੜੀਆਂ ਉਹ ਇਸ ਤਰੀਕੇ ਦੇ ਨਾਲ ਖੰਡਾਈਆਂ ਨਹੀਂ ਜਾ ਸਕਦੀਆਂ। ਲੋਕ ਹਾਲੇ ਸਮਝਣ ਨਾ ਜਾਂ ਨਾ ਸਮਝਣ, ਪਰ ਜਿਹੜੀ ਇਹ ਲੜਾਈ ਚੱਲ ਰਹੀ ਹੈ, ਇਹ ਇਕੱਲੀ ਇੱਕ ਬੰਦੇ ਦੀ ਲੜਾਈ ਨਹੀਂ ਜਾਂ ਇੱਕ ਜਥੇਬੰਦੀ ਦੀ ਲੜਾਈ ਨਹੀਂ, ਇਹ ਟੋਟਲ ਲੋਕਾਈ ਦੀ ਲੜਾਈ ਹੈ। ਜਿਸ ਪਾਸੇ ਨੂੰ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਵੱਧ ਰਹੇ ਹੈ, ਹੌਲੀ ਹੌਲੀ ਇਹ ਸਾਰੇ ਸਟਰਕਚਰ ਨੂੰ ਜਿਹੜਾ ਉਹ ਆਪਣੇ ਕੰਟਰੋਲ ਦੇ ਵਿੱਚ ਕਰ ਲੈਣਗੇ। ਜਿਸ ਤਰ੍ਹਾਂ ਵਰਲਡ ਦੇ ਉੱਤੇ ਵੱਡੇ ਕੰਟਰੀਆਂ ਦੀ ਲੜਾਈ ਹੈ, ਇਸੇ ਤਰ੍ਹਾਂ ਇੰਡੀਆ ਦੇ ਵਿੱਚ ਵੀ ਜਿਹੜਾ ਉਹ ਪੂਰੀ ਦੀ ਪੂਰੀ ਸਰਕਾਰ ਸਮੇਤ ਜਿਹੜੇ ਆ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਇਹਨਾਂ ਨੂੰ ਖਾ ਜਾਣਗੇ। ਜਿਹੜਾ ਕਿਸਾਨ ਜਥੇਬੰਦੀਆਂ ਨੇ ਜਾਂ ਲੋਕਾਂ ਨੇ ਜਿਹੜੀ ਇਹ ਆਵਾਜ਼ ਉਠਾਈ ਹੈ, ਇਹ ਇਹਨਾਂ ਦੇ ਹਾਣ ਦੀ ਨਹੀਂ ਗੀ।
ਇਹ ਇਹਨਾਂ ਦੇ ਹਾਣ ਦੀ ਨਹੀਂ। ਸਰਕਾਰਾਂ ਲੋਕਾਂ ਦੁਆਰਾ ਚੁਣੀਆਂ ਹੁੰਦੀਆਂ ਤਾਂ ਉਹ ਲੋਕਾਂ ਨਾਲ ਬਹਿ ਕੇ ਗੱਲ ਕਰ ਸਕਦੀਆਂ, ਨਾ ਕਿ ਕਿਸੇ ਬੰਦੇ ਨੂੰ ਸ਼ਾਂਤੀਪੂਰਵਕ ਢੰਗ ਦੇ ਨਾਲ ਕਿਸੇ ਐਜੀਟੇਸ਼ਨ ਤੇ ਬੈਠਿਆਂ ਰਾਤ 2:30 ਵਜੇ ਚੁੱਕਣਾ ਤੇ ਫਿਰ ਉਹਨੂੰ ਇਹ ਗੱਲ ਕਹਿਣਾ ਕਿ ਉਹਨਾਂ ਦੀ ਸਿਹਤ ਖਰਾਬ ਹੈ। ਇਹਦੇ ਵਿੱਚ ਸਿਹਤ ਖਰਾਬ ਵਾਲੀ ਕੋਈ ਗੱਲ ਨਹੀਂ। ਜਿਹੜਾ 4 ਫੁੱਟ ਦਾ ਰਸਤਾ ਖੋਲ੍ਹਿਆ ਜਾ ਰਿਹਾ, ਉਹ ਵੀ ਸਰਕਾਰ ਦੀ ਬਹੁਤ ਵੱਡੀ ਇੱਕ ਜਿਹੜੀ ਉਹ ਦੱਸਦੀ ਆ ਵੀ ਇਹ ਦਰਿੰਦਗੀ ਹੈ। ਇਹ ਲੋਕਾਂ ਨੂੰ ਪਰੇਸ਼ਾਨ ਕਰਕੇ 4 ਫੁੱਟ ਦਾ ਰਸਤਾ ਸਰਕਾਰ ਖੋਲ੍ਹ ਰਹੀ ਹੈ। ਕਹਿ ਰਹੇ ਆ ਕਿਸਾਨਾਂ ਨੇ ਡੱਕਿਆ, ਜਦ ਕਿ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ। ਕਿਸਾਨ ਤੇ ਦਿੱਲੀ ਜਾਣ ਦੇ ਲਈ ਹੈ, ਆਪਣੇ ਸੈਂਟਰ ਵਿੱਚ ਜਾ ਕੇ, ਆਪਣੀ ਪਬਲਿਕ ਦੇ ਵਿੱਚ ਜਾ ਕੇ, ਆਪਣੀ ਸਰਕਾਰ ਦੇ ਕੋਲ ਜਾ ਕੇ ਰੋਸ ਮੁਜ਼ਾਹਰਾ ਕਰਦੀ ਹੈ ਵੀ ਆਹ ਤਕਲੀਫਾਂ ਸਾਡੀਆਂ ਜਿਹੜੀਆਂ ਉਹ ਸੁਸਾਇਟੀ ਦੇ ਵਿੱਚ ਸੁਣੋ, ਆਹ ਆਪਣੇ ਲੋਕਾਂ ਦੀ ਗੱਲ ਸੁਣੋ। ਤਾਂ ਸਰਕਾਰ ਸਿਰਫ ਵੋਟਾਂ ਮੰਗਣ ਲਈ ਹੀ ਹੁੰਦੀ ਹੈ, ਨਾ ਕਿ ਇਸ ਗੱਲ ਲਈ ਹੁੰਦੀ ਹੈ ਕਿ ਸਰਕਾਰ ਲੋਕਾਂ ਦੇ ਉੱਤੇ ਲਾਠੀ ਚਾਰਜ ਕਰੇ, ਸਰਕਾਰ ਜ਼ਬਰਦਸਤੀ ਕਰੇ। ਕਿਉਂ ਡੱਲੇਵਾਲ ਸਾਹਿਬ ਨੂੰ ਜਿਹੜੀ ਆ ਉਹ ਅਨਸ਼ਨ ਤੇ ਬੈਠਣ ਦੀ ਲੋੜ ਪਈ? ਇਸ ਗੱਲ ਕਰਕੇ ਪਈ ਆ ਨਾ ਕਿ ਲੋਕਾਂ ਦਾ ਪੇਟ ਹੀ ਪੂਰਾ ਨਹੀਂ ਹੋ ਰਿਹਾ ਹਾਲੇ ਤੱਕ। ਇਹ ਜਿਹੜੀਆਂ ਚੀਜ਼ਾਂ, ਜੇ ਲੋਕਾਂ ਕੋਲ ਇਹੋ ਜਿਹੇ ਸਾਧਨ ਨਹੀਂ, ਉਹ ਦੱਸ ਨਹੀਂ ਸਕਦੇ, ਮੀਡੀਆ 'ਚ ਹਰ ਬੰਦਾ ਪ੍ਰਚਾਰ ਨਹੀਂ ਸਕਦਾ, ਤਾਂ ਕੀ ਜਿੱਥੋਂ ਤੱਕ ਲੋਕ ਭੁੱਖ ਦਾ ਜਿਹੜਾ ਹੈ ਉਹ ਸ਼ਿਕਾਰ ਹੈ, ਉੱਥੋਂ ਤੱਕ ਦਾ ਸਰਕਾਰ ਨੇ ਇਹਨਾਂ ਦਾ ਕੋਈ ਮੁਆਇਨਾ ਕਰ ਲਿਆ ਜਾਂ ਇਹੋ ਜਿਹੀ ਕੋਈ ਸਟੱਡੀ ਕਰ ਲਈ? ਇਹ ਸਰਕਾਰਾਂ ਜਿਹੜੀਆਂ ਉਹ ਬਿਲਕੁਲ ਝੂਠ ਬੋਲ ਰਹੀਆਂ, ਝੂਠ ਬੋਲ ਕੇ ਜਿਹੜੀਆਂ ਐਜੀਟੇਸ਼ਨਾਂ ਨੂੰ ਇਸ ਗੱਲ ਕਰਕੇ ਖਿਲਾਰ ਰਹੀਆਂ ਨੇ ਕਿ ਅਸੀਂ ਜਿਹੜਾ ਹੈ ਉਹ ਇੱਕੋ ਇੱਕ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਨੂੰ ਅੱਗੇ ਲੈ ਕੇ ਜਾਣਾ।
ਤੇ ਹੁਣ ਅੰਦਰ ਉਹਨਾਂ ਨੇ ਕੁਝ ਸੁਨੇਹਾ ਭੇਜਿਆ ਲੋਕਾਂ ਵਾਸਤੇ?
ਦੇਖੋ, ਸੁਨੇਹਾ ਤੇ ਚੜ੍ਹਦੀ ਕਲਾ ਵਿੱਚ ਰਹਿਣ ਦਾ ਉਹਨਾਂ ਦਾ ਹੈ ਹੀ ਹੈ, ਆਪ ਵੀ ਚੜ੍ਹਦੀ ਕਲਾ 'ਚ ਹੈ। ਤੇ ਅਗਲਾ ਜਿਹੜਾ ਪ੍ਰੋਗਰਾਮ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਹੋਏਗੀ। ਅਸੀਂ ਇਹ ਸੁਨੇਹਾ ਉੱਥੇ ਲੈ ਕੇ ਜਾਵਾਂਗੇ, ਸੁਨੇਹਾ ਦੇ ਕੇ ਜੋ ਫਾਈਨਲ ਡਿਸੀਜਨ ਹੋਇਆ ਉਹ ਕਰਾਂਗੇ ਜੀ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਕਿਸਾਨ ਆਗੂ ਅੰਦਰ ਮਿਲ ਕੇ ਪਹੁੰਚੇ ਨੇ ਤੇ ਹੁਣ ਇਹ ਕਿਹਾ ਹੈ ਕਿ ਅੰਦਰ ਉਹਨਾਂ ਨੇ ਸੁਨੇਹਾ ਭੇਜਿਆ ਕਿਸਾਨ ਆਗੂਆਂ ਦੇ ਲਈ, ਜਿਹੜਾ ਹੁਣ ਮੋਰਚੇ ਦੇ ਵਿੱਚ ਡਿਸਾਈਡ ਕੀਤਾ ਜਾਵੇਗਾ ਕਿ ਅੱਗੇ ਵੱਡੀ ਰਣਨੀਤੀ ਕੀ ਹੁੰਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.